ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਪਿਆਰੇ ਹੈਂਡ ਵਰਕ ਦੇ ਸੂਟ ਨੇ ਜੋ ਲੈ ਕੇ ਆਏ ਆ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਅੱਜ ਸਪੈਸ਼ਲ ਇਹ ਹੈ ਕਿ ਅੱਜ ਆਪਾਂ ਫਸਟ ਤੁਹਾਡੇ ਲਈ ਵਿੰਟਰ ਦੀ ਕੀ ਆ ਆਪਾਂ ਸੇਲ ਹੈ ਜਿਹੜੀ ਲੈ ਕੇ ਆਇਆਂਗੇ, ਤੇ ਅਗਰ ਤੁਹਾਨੂੰ ਪਸੰਦ ਆ ਰਹੇ ਨੇ ਤਾਂ ਤੁਸੀਂ ਬਾਏ ਕਰ ਸਕਦੇ ਹੋ। ਪਰ ਇਹ ਜ਼ਰੂਰ ਹੈ ਕਿ ਜਿਹੜੇ ਹੁਣ ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਇਹ ਸਿਰਫ ਆਪਣਾ ਜੋ ਵੀ ਮੈਂ ਪ੍ਰਾਈਸ ਦੱਸਾਂਗੀ, ਇਹ ਸਿਰਫ ਅੱਜ ਆਪਣੀ ਇਸ ਵੀਡੀਓ ਦੇ ਲਈ ਹੀ ਹੋਏਗਾ, ਸੇਲ ਪ੍ਰਾਈਸ ਹੋਏਗਾ। ਅਗਰ ਤੁਸੀਂ ਔਨ ਆਰਡਰ ਰੈਡੀ ਕਰਵਾਉਣੇ ਹੋ ਕਿਸੇ ਸਟੱਫ ਤੇ ਜਾਂ ਕਿਸੇ ਵੀ ਕਲਰ ਤੇ ਚੇਂਜ ਕਰਵਾ ਕੇ, ਤਾਂ ਫਿਰ ਉਹਦਾ ਪ੍ਰਾਈਸ ਕੀ ਆ ਆਪਣਾ ਫੁੱਲ ਜਿੰਨਾ ਹੋਏਗਾ ਓਰੀਜਨਲ ਉਹ ਲੱਗੇਗਾ। ਪਰ ਅੱਜ ਜੋ ਹੋਏਗਾ, ਅੱਜ ਆਪਣਾ ਸੇਲ ਪ੍ਰਾਈਸ ਹੋਏਗਾ ਜੋ ਮੈਂ ਤੁਹਾਨੂੰ ਦੱਸਾਂਗੀ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਇਹ ਦੇਖੋ ਜੋ ਆਪਣਾ ਫਸਟ ਸੂਟ ਹੈ, ਇਹ ਦੇਖੋ ਹੈਂਡ ਵਰਕ ਦਾ ਸੂਟ ਹੈ ਟੋਟਲੀ, ਬਹੁਤ ਸੋਹਣਾ, ਮਤਲਬ ਡਾਰਕ ਗ੍ਰੀਨ ਜਿਹਾ ਸ਼ੇਡ ਹੈ ਤੇ ਬਹੁਤ ਵਧੀਆ ਦੇਖੋ ਇਹ ਸਟੱਫ ਹੈਗਾ। ਇਹ ਆਪਣੀ ਕੀ ਹੈ ਕੀਵੀ ਸਿਲਕ ਤੇ ਬਣਿਆ ਹੋਇਆ, ਬਹੁਤ ਸੋਹਣਾ ਦੇਖੋ ਸਟੱਫ ਆ, ਕੋਈ ਸ਼ਿਕਾਇਤ ਨਹੀਂ। ਤੇ ਟੋਟਲੀ ਨੀਚੇ ਘੇਰ ਤੇ ਕੀ ਹੈ ਹੈਂਡ ਵਰਕ ਦਾ ਆਪਣਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਸੂਟ ਆ। ਦੇਖੋ ਇਹ ਬਹੁਤ ਵਧੀਆ ਲੱਗ ਰਿਹਾ, ਨੀਚੇ ਘੇਰ ਦਾ ਫੁੱਲ ਘੇਰ ਹੈਵੀ ਦਾ ਆਪਣਾ ਕੰਮ ਹੋਇਆ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਕੰਮ ਹੋਇਆ ਹੋਇਆ। ਉੱਪਰ ਵੀ ਇਹ ਦੇਖੋ ਇੱਦਾਂ ਕੀ ਆ ਪੈਨਲ ਬਣੇ ਹੋਏ ਨੇ, ਇਹ ਵੀ ਆਪਣੇ ਸਾਰੇ ਕੀ ਸਿੱਪੀ ਨਾਲ ਬਣੇ ਹੋਏ ਨੇ, ਗੋਟਾ ਨਹੀਂ, ਇਹ ਵੀ ਟੋਟਲੀ ਸਿੱਪੀ ਹੈਂਡ ਵਰਕ ਦਾ ਕੰਮ ਹੋਇਆ ਹੋਇਆ। ਸਾਰੇ ਦੇਖੋ ਅੱਜ ਸੇਲ ਪ੍ਰਾਈਸ ਆ ਤੇ ਉਹ ਅਕੋਰਡਿੰਗ ਇਹਨਾਂ ਦਾ ਪ੍ਰਾਈਸ ਹੋਏਗਾ ਸੇਲ ਦੇ ਅਕੋਰਡਿੰਗ, ਤੇ ਬਹੁਤ ਜ਼ਿਆਦਾ ਸੋਹਣੇ ਰੀਜ਼ਨੇਬਲ ਪ੍ਰਾਈਸ 'ਚ ਹੋਣਗੇ। ਤੇ ਜੋ ਤੁਹਾਨੂੰ ਪਸੰਦ ਆ ਰਿਹਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਦੇਖੋ ਆਪਣਾ ਕੀ ਬਾਹਾਂ ਦਾ ਕੰਮ ਹੈ, ਬਹੁਤ ਸੋਹਣਾ। ਜਿੰਨੇ ਵੀ ਸੂਟ ਨੇ ਸਾਰੇ ਕੀ ਆਪਣਾ ਇੱਕ ਇੱਕ ਪੀਸ ਹੋਏਗਾ, ਜਿਹਦਾ ਫਸਟ ਦੇਖੋ ਬੁਕਿੰਗ ਹੋ ਜਾਏਗੀ, ਆਪਾਂ ਉਹਨਾਂ ਨੂੰ ਇਹ ਸੂਟ ਦਵਾਂਗੇ। ਤੇ ਇਹ ਦੇਖੋ ਬਹੁਤ ਸੋਹਣਾ ਦੇਖੋ ਸੂਟ ਆ ਟੋਟਲੀ ਹੈਂਡ ਵਰਕ ਦਾ। ਇਹਦੇ ਨਾਲ ਅਗਰ ਤੁਸੀਂ ਸਾਡੇ ਤੋਂ ਦੁਪੱਟਾ ਵੀ ਰੈਡੀ ਕਰਵਾਉਣਾ ਚਾਹੁੰਦੇ ਹੋਵੋਗੇ, ਉਹ ਵੀ ਅਸੀਂ ਤੁਹਾਨੂੰ ਕਰਕੇ ਦੇ ਦਾਂਗੇ। ਇਹਨਾਂ ਸਭ ਸੂਟਾਂ ਦੇ ਪ੍ਰਾਈਸ ਕੀ ਮੈਂ ਸਕਰੀਨ ਉੱਪਰ ਮੈਂਸ਼ਨ ਕਰਾਂਗੀ, ਤੁਸੀਂ ਚੈੱਕ ਕਰ ਸਕਦੇ ਹੋ ਤੇ ਫਿਰ ਤੁਸੀਂ ਆਪਣਾ ਆਰਡਰ ਹੈ ਜੋ ਮੈਨੂੰ ਦੇ ਸਕਦੇ ਹੋ। ਤੇ ਜੋ ਦੇਖੋ ਮੈਂ ਨੈਕਸਟ ਦਿਖਾ ਰਹੀ ਹੈਗੀ, ਇਹ ਦੇਖੋ ਇਹ ਆਪਣਾ ਔਰਗੈਂਜਾ ਦੇ ਸਟੱਫ ਦੇ ਉੱਪਰ ਆ। ਇਹ ਦੇਖੋ ਇਹ ਆਪਣਾ ਔਰਗੈਂਜ਼ਾ ਦੇ ਸਟੱਫ ਦੇ ਉੱਪਰ ਬਣਿਆ ਹੋਇਆ ਸੂਟ, ਟੋਟਲੀ ਹੈਂਡ ਵਰਕ ਹੈ, ਇਹ ਵੀ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ। ਇਹ ਦੇਖੋ ਟੋਟਲੀ ਹੈਂਡ ਵਰਕ, ਨੀਚੇ ਦੇਖੋ ਘੇਰ ਆ, ਘੇਰ ਵਗੈਰਾ ਤੇ ਦੇਖੋ ਕਿਸੇ ਦੀ ਕੋਈ ਦਿੱਕਤ ਨਹੀਂ ਹੈਗੀ ਕਿਉਂਕਿ ਪ੍ਰੋਪਰ ਖੁੱਲੇ ਬਣੇ ਹੋਏ ਨੇ। ਤੁਸੀਂ ਕਟਿੰਗ ਵਗੈਰਾ ਹੋ ਕੇ ਇੱਕੀ ਤੋਂ ਲੈ ਕੇ ਛੱਬੀ ਸਤਾਈ ਤੱਕ ਜਿੰਨਾ ਚਾਹੋ ਤਾਂ ਬਣ ਸਕਦਾ ਹੈਗਾ ਇਹ। ਤੇ ਇਹ ਦੇਖੋ ਸਾਰਾ ਕੀ ਫਰੰਟ ਆਪਣਾ ਹੈਵੀ ਹੈ, ਸਾਰਾ ਟੋਟਲੀ ਕੀ ਹੈ ਗੋਟੇ ਦਾ ਕੰਮ ਹੋਇਆ ਹੋਇਆਗਾ। ਦੇਖੋ ਤੁਸੀਂ ਕੰਮ ਦੀ ਸਫਾਈ ਦੇ ਸਕਦੇ ਹੋ, ਬਹੁਤ ਹੀ ਸੋਹਣਾ ਦੇਖੋ ਲਾਈਟ ਜਿਹਾ ਬਲੂ ਸ਼ੇਡ ਹੈ ਇਹਦਾ, ਬਹੁਤ ਸੋਹਣਾ ਲੱਗ ਰਿਹਾ। ਟੋਟਲੀ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ, ਨਾਲ ਵਿੱਚ ਕੀ ਆ ਦਬਕਾ ਮੋਤੀ ਵੀ ਯੂਜ਼ ਕੀਤੇ ਗਏ ਨੇ, ਬਹੁਤ ਸੋਹਣਾ ਦੇਖੋ ਸਿੱਪੀ ਵੀ ਯੂਜ਼ ਹੋਈ ਹੋਈ ਆ, ਬਹੁਤ ਸੋਹਣਾ ਕੰਮ ਆ। ਤੁਸੀਂ ਦੇਖ ਸਕਦੇ ਹੋ, ਮੈਂ ਨੇੜੇ ਤੋਂ ਦਿਖਾਵਾਂਗੀ ਵੀ ਕਿੰਨਾ ਜ਼ਿਆਦਾ ਸੋਹਣਾ, ਬਹੁਤ ਲਾਈਟ weight work ਆ। ਦੇਖੋ ਕੋਈ weight ਨਹੀਂ ਹੈਗਾ, ਲਾਈਟ weight work ਹੈਗਾ। ਤੇ ਇਹਦੇ ਨਾਲ ਆਪਣੀ ਹੈਗੀ ਹੈਗੀ ਬਾਟਮ, ਬਾਟਮ ਇਹ ਆਪਣੀ ਤੇ ਨਾਲ ਹੈਗਾ ਦੁਪੱਟਾ। ਪਿਓਰ ਔਰਗੈਂਜ਼ਾ ਤੇ ਆਪਣਾ ਸਾਰਾ ਕੰਮ ਹੋਇਆ ਹੋਇਆ, ਪਿਓਰ ਔਰਗੈਂਜ਼ਾ ਦਾ ਸਟੱਫ ਹੈ। ਇਹ ਦੁਪੱਟਾ ਦੇਖੋ ਤੁਸੀਂ, ਕਿੰਨਾ ਸੋਹਣਾ ਖੁੱਲਾ ਡੁੱਲਾ ਦੁਪੱਟਾ ਆਪਣਾ। ਫੋਰ ਸਾਈਡ ਦੇਖੋ ਦੁਪੱਟੇ ਦੇ ਕੀ ਆ ਬਾਰਡਰ ਵਗੈਰਾ ਬਣਿਆ ਹੋਇਆ। ਇਹ ਦੇਖੋ, ਬਹੁਤ ਸੋਹਣਾ। ਦੇਖੋ ਤੁਸੀਂ ਗੋਟੇ ਦਾ ਕੰਮ, ਲਾਈਟ weight ਦੇਖ ਸਕਦੇ ਹੋ। ਦੇਖੋ, ਤੁਹਾਨੂੰ ਚੱਕਣ ਤੋਂ ਹੀ ਪਤਾ ਚੱਲਦਾ ਹੋਏਗਾ ਵੀ ਕਿੰਨਾ ਲਾਈਟ weight ਕੰਮ ਹੋਇਆ ਹੋਇਆ। ਦੇਖੋ, ਟੋਟਲੀ ਇਹ ਵੀ ਗੋਟੇ ਦਾ ਹੈਂਡ ਵਰਕ ਦਾ ਕੰਮ ਆ। ਸਾਰੇ ਦੁਪੱਟੇ ਦੇ ਵਿੱਚ ਦੇਖੋ ਤੁਸੀਂ ਇਦਾਂ ਬੂਟੀ ਬਣੀ ਹੋਈ ਆ। ਬਹੁਤ ਹੀ ਜ਼ਿਆਦਾ ਸੋਹਣਾ ਗ੍ਰੇਸਫੁਲ ਸੂਟ ਹੈ। ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਪ੍ਰਾਈਸ ਸਭ ਦੇ ਸਕਰੀਨ ਉੱਪਰ ਮੈਂਸ਼ਨ ਹੋਣਗੇ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ ਆਪਣਾ ਬਹੁਤ ਸੋਹਣਾ ਸਟੱਫ ਸਾਟਨ ਔਰਗੈਂਜ਼ਾ ਦੇ ਉੱਪਰ ਆਪਣਾ ਬਣਿਆ ਹੋਇਆ। ਜਿੰਨਾ ਵੀ ਦੇਖੋ ਆਪਣਾ ਸਟੱਫ ਹੁੰਦਾ, ਪ੍ਰੋਪਰ ਪੂਰਾ ਵਧੀਆ ਕੰਪਨੀ ਦਾ ਸਟੱਫ ਹੁੰਦਾ, ਕੋਈ ਕੰਪਲੇਂਟ ਨਹੀਂ ਹੋਈ ਅੱਜ ਤੱਕ ਜਿੰਨਾ ਵੀ ਆਪਣਾ ਰੈਡੀ ਹੋ ਕੇ ਗਏ ਨੇ ਸੂਟ। ਇਹਦੇ ਨਾਲ ਦਾ ਇੱਕ ਪਹਿਲਾਂ ਵੀ ਆਪਣਾ ਰੈਡੀ ਹੋ ਕੇ ਗਿਆ ਸੀਗਾ ਸੂਟ ਸੇਮ ਕਲਰ ਦਾ ਹੀ। ਤੇ ਇਹ ਦੇਖੋ ਟੋਟਲੀ ਕੀ ਹੈ, ਘੇਰ ਦਾ ਕੰਮ ਹੈ ਤੇ ਹੈਂਡ ਵਰਕ ਦਾ ਕੰਮ ਆ ਟੋਟਲੀ। ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਵੀ ਮੋਤੀ ਦਬਕਾ ਕੱਟਦਾਣਾ ਸਿੱਪੀ ਵਗੈਰਾ ਯੂਜ਼ ਹੋਈ ਹੋਈ ਹੈ। ਤੇ ਜਿੰਨਾ ਵੀ ਦੇਖੋ ਮਟੀਰੀਅਲ ਆ ਦੇਖੋ ਆਪਾਂ ਯੂਜ਼ ਕੀਤਾ, ਉਹ ਵੀ ਪ੍ਰੋਪਰ ਵਧੀਆ ਕੁਆਲਿਟੀ ਦਾ ਮਟੀਰੀਅਲ ਹੁੰਦਾਗਾ। ਇਹ ਨਹੀਂ ਹੈਗਾ ਵੀ ਦੋ ਤਿੰਨ ਧੋ ਪੈਣ ਤੋਂ ਬਾਅਦ ਤੁਹਾਡਾ ਮਟੀਰੀਅਲ ਜਿਹੜਾ ਬਲੈਕ ਹੋਣ ਲੱਗ ਜੇ, ਬਿਲਕੁਲ ਵੀ ਨਹੀਂ। ਬਹੁਤ ਵਧੀਆ ਮਟੀਰੀਅਲ ਆ ਜਿਹੜਾ ਯੂਜ਼ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਸੋਹਣਾ ਕੰਮ ਹੈ ਇਹ। ਟੋਟਲੀ ਨੀਚੇ ਘੇਰ ਤੇ ਹੈਂਡ ਵਰਕ ਤੇ ਫਰੰਟ ਦੇ ਉੱਪਰ ਸਾਰੀ ਸ਼ਰਟ 'ਚ ਆਪਣੀ ਬੂਟੀ ਬਣੀ ਹੋਈ ਆ। ਤੇ ਦੇਖੋ ਇਹ ਆਪਣਾ ਫਰੰਟ ਹੋ ਗਿਆ ਤੇ ਨਾਲ ਦੇਖੋ ਬਹੁਤ ਵਧੀਆ ਹੈਵੀ ਇਹਨਾਂ ਦੀਆਂ ਬਾਹਾਂ ਦਾ ਕੰਮ ਹੋਇਆ ਹੋਇਆ। ਦੇਖੋ ਬਹੁਤ ਸੋਹਣਾ ਹੈਵੀ ਬਾਹਾਂ ਦਾ ਕੰਮ ਆ। ਸਭ ਦਾ ਪ੍ਰਾਈਸ ਸਕਰੀਨ ਉੱਪਰ ਮੈਂਸ਼ਨ ਹੋਏਗਾ। ਦੇਖੋ ਇਹ ਸਿਰਫ ਆਪਣਾ ਸੇਲ ਪ੍ਰਾਈਸ ਹੋਏਗਾ, ਅਗਰ ਔਨ ਆਰਡਰ ਬਣਵਾਵੋਗੇ ਤਾਂ ਇਹਨਾਂ ਦਾ ਪ੍ਰਾਈਸ ਅਪ ਹੋਏਗਾ। ਤੇ ਇਹ ਦੇਖੋ ਇਹਦਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਣਾ, ਪਿਓਰ ਔਰਗੈਂਜ਼ਾ ਦਾ। ਸਾਰੇ ਦੁਪੱਟੇ ਤੇ ਦੇਖੋ ਫੋਰ ਸਾਈਡ ਕੀ ਇਹਦਾ ਵਰਕ ਹੋਇਆ ਹੋਇਆਗਾ, ਫੁੱਲ ਹੈਵੀ ਵਰਕ ਆ। ਦੇਖੋ ਫਿਨਿਸ਼ਿੰਗ ਜਿੱਦਾਂ ਦੀ ਤੁਸੀਂ ਕਹੋਗੇ ਉਹ ਹੋ ਹੋ ਜਾਏਗੀ, ਪਰ ਉਹਦੇ ਕੀ ਐਕਸਟਰਾ ਚਾਰजेस ਹੋਣਗੇ। ਇਹ ਦੇਖੋ ਫੁੱਲ ਹੈਵੀ ਦੇਖੋ ਆਪਣਾ ਵਰਕ ਹੋਇਆ ਹੋਇਆ, ਫੋਰ ਸਾਈਡ ਇਹਦੇ ਫਲਾਵਰ ਬਣੇ ਹੋਏ ਨੇ, ਬਹੁਤ ਵਧੀਆ ਸੋਹਣਾ ਕੰਮ ਹੋਇਆ ਹੋਇਆ। ਤੇ ਵਿੱਚ ਸਾਰੇ ਦੁਪੱਟੇ ਵਿੱਚ ਕੀ ਆ ਬੂਟੀ ਪਈ ਹੋਈ ਹੈਗੀ, ਸਾਰੇ ਦੁਪੱਟੇ ਦੇ ਵਿੱਚ ਕੀ ਆ ਬੂਟੀ ਹੈ। ਕੰਮ ਬਹੁਤ ਸੋਹਣਾ, ਬਹੁਤ ਵਧੀਆ ਹੈਗਾ। ਤੇ ਜੋ ਦੇਖੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਆਪਣਾ ਹੈਗਾ ਕਰੇਪ ਦੇ ਸਟੱਫ ਤੇ। ਇਹ ਵੀ ਬਹੁਤ ਸੋਹਣਾ, ਇਹਦੇ ਨਾਲ ਦੇ ਵੀ ਆਪਣੇ ਪਹਿਲਾਂ ਕਈ ਸੂਟ ਰੈਡੀ ਹੋ ਕੇ ਗਏ ਨੇ। ਇਹ ਦੇਖੋ, ਇਹ ਦੇਖੋ ਇਹ ਸਾਰਾ ਟੋਟਲੀ ਨੀਚੇ ਘੇਰ ਦਾ ਕੰਮ ਹੈ। ਇਹਦੇ ਨਾਲ ਤੁਸੀਂ ਦੁਪੱਟਾ ਲਾਈਟ ਡਾਰਕ ਜਿੱਦਾਂ ਦਾ ਕਹੋ ਅਸੀਂ ਤੁਹਾਨੂੰ ਰੈਡੀ ਕਰਵਾ ਦਾਂਗੇ। ਇਹ ਨੀਚੇ ਦੇਖੋ ਸਾਰਾ ਕੀ ਘੇਰ ਦਾ ਕੰਮ ਹੈ, ਬਹੁਤ ਸੋਹਣਾ ਕੰਮ ਹੈ। ਦੇਖੋ ਟੋਟਲੀ ਹੈਂਡ ਵਰਕ ਹੈ ਵੀ, ਬਹੁਤ ਸੋਹਣਾ ਕੰਮ ਲੱਗ ਰਿਹਾ, ਬਹੁਤ ਸਫਾਈ ਤੇ ਬਹੁਤ ਜ਼ਿਆਦਾ ਦੇਖੋ ਰੀਜ਼ਨੇਬਲ ਪ੍ਰਾਈਸ ਹੋਏਗਾ ਇਹਨਾਂ ਦਾ। ਤੇ ਉੱਪਰ ਦੇਖੋ ਫੁੱਲ ਜਾ ਰਿਹਾ, ਫਰੰਟ ਤੇ ਸਾਰੇ ਕਿਤੇ ਕੰਮ ਹੋਇਆ ਹੋਇਆ ਹੈਂਡ ਵਰਕ ਦਾ, ਟੋਟਲੀ ਹੈਂਡ ਵਰਕ ਹੈ।
ਨਾਲ ਕੀ ਇਹਨਾਂ ਦੇ ਦੇਖੋ ਇਸ ਤਰ੍ਹਾਂ ਕੀ ਆ ਬਾਹਾਂ ਤੇ ਕੰਮ ਹੋਇਆ ਹੋਇਆ ਹੈਗਾ। ਬਹੁਤ ਸੋਹਣਾ ਕੰਮ ਹੈ। ਦੇਖੋ, ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਦੇ ਸਕਦੇ ਹੋ ਆਪਣਾ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਆਪਣੇ ਪਹਿਲਾਂ ਜਿਹੜੇ ਇਹ ਸੂਟ ਨੇ ਡਾਰਕ ਦੁਪੱਟਿਆਂ ਨਾਲ ਰੈਡੀ ਹੋ ਕੇ ਗਏ ਨੇ, ਪਰ ਹੁਣ ਇਸ ਵਾਰ ਆਪਾਂ ਇਹਨਾਂ ਨਾਲ ਦੁਪੱਟੇ ਨਹੀਂ ਹਲੇ ਰੈਡੀ ਕਰਵਾਏ। ਉਹ ਜਿੱਦਾਂ ਦਾ ਤੁਸੀਂ ਕਹੋਗੇ ਆਪਾਂ ਉਹ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਇਹ ਦੇਖੋ, ਇਹਦਾ ਫੁੱਲ ਫਰੰਟ ਹੈ, ਕਿਉਂ ਕਿਉਂਕਿ ਇਹ ਜਿਹੜਾ ਵਰਕ ਆ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਪੈਂਦਾ ਹੈਗਾ। ਬਹੁਤ ਸੋਹਣਾ ਦੇਖੋ, ਫੁੱਲ ਹੈਵੀ ਫਰੰਟ ਆ। ਦੇਖੋ, ਇਹਦੇ ਵੀ ਬਹੁਤ ਸੋਹਣਾ ਕੰਮ ਹੈ ਇਹਦਾ ਵੀ। ਫਰੰਟ ਦਾ ਟੋਟਲ ਹੈਂਡ ਵਰਕ ਆ, ਵਿੱਚ ਥ੍ਰੈਡ ਯੂਜ਼ ਕੀਤਾ ਹੋਇਆ, ਮੋਤੀ ਦਬਕਾ, ਸਿੱਪੇ ਵਗੈਰਾ ਸਭ ਕੁਝ ਯੂਜ਼ ਕੀਤਾ ਹੈ। ਬਹੁਤ ਸੋਹਣਾ ਦੇਖੋ ਸਫਾਈ ਤੇ ਕੰਮ ਹੋਇਆ ਹੋਇਆ ਇਹਦਾ। ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਰਡਰ ਦੇ ਸਕਦੇ ਹੋ ਆਪਣਾ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਦੇਖੋ, ਇਹ ਵੀ ਆਪਣਾ ਟੋਟਲੀ ਘੇਰ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣਾ ਦੇਖੋ ਸਫਾਈ ਤੇ ਸਾਰੀ ਸ਼ਰਟ ਦੇ ਉੱਪਰ ਕੀ ਆ ਬੂਟੀ ਪਈ ਹੋਈ ਆ। ਬਹੁਤ ਸੋਹਣਾ ਦੇਖੋ ਕੰਮ ਹੈ ਵੀ, ਬਹੁਤ ਸੋਹਣਾ ਲੱਗ ਰਿਹਾ। ਦੇਖੋ, ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਸਾਰੇ ਟੋਟਲੀ ਆਪਣੇ ਜਿੰਨੇ ਵੀ ਹੁਣ ਤੱਕ ਆਪਾਂ ਸੂਟ ਦਿਖਾਏ ਨੇ, ਸਾਰੇ ਟੋਟਲੀ ਹੈਂਡ ਵਰਕ ਦੇ ਸੂਟ ਸੀਗੇ ਇਹ ਆਪਣੇ। ਜੋ ਦੇਖੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਆਪਣਾ ਹੈਗਾ ਮਸ਼ੀਨ ਵਰਕ ਦਾ, ਕੀਵੀ ਸਿਲਕ ਦੇ ਬਣੇ ਹੋਏ ਨੇ। ਬਹੁਤ ਵਧੀਆ ਸਿਲਕ ਹੈ ਤੇ ਨਾਲ ਬਹੁਤ ਹੀ ਵਧੀਆ ਕੀ ਆਪਣਾ ਕੰਮ ਕੀਤਾ ਹੋਇਆ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ। ਇਹ ਦੇਖੋ ਕਿੰਨਾ ਸੋਹਣਾ ਦੇਖੋ ਸਫਾਈ ਤੇ ਕੰਮ ਹੈ। ਸਾਰਾ ਟੋਟਲੀ ਨੀਚੇ ਘੇਰ ਦਾ ਕੰਮ ਹੋਇਆ ਸਾਰਾ ਜ਼ਰੀ ਨਾਲ। ਦੇਖੋ, ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਬਰੀਕੀ 'ਚ ਕੰਮ ਕੀਤਾ ਹੋਇਆ ਸਾਰਾ। ਇਹ ਆਪਣਾ ਫਰੰਟ ਘੇਰ ਦਾ ਕੰਮ ਹੋ ਗਿਆ ਸਾਰਾ, ਬਹੁਤ ਸੋਹਣਾ ਕੰਮ ਆ। ਕਲਰ ਬਹੁਤ ਸੋਹਣਾ ਬੇਸ ਕਲਰ ਆ ਜਿਹੜਾ ਦੇਖੋ। ਤੇ ਇਹ ਆਪਣਾ ਕੀ ਹੋ ਗਿਆ ਬਾਹਾਂ ਦਾ ਕੰਮ, ਬਹੁਤ ਸੋਹਣਾ ਦੇਖੋ ਬਾਹਾਂ ਤੇ ਕੰਮ ਆ। ਇਹਦੇ ਨਾਲ ਜਿੱਦਾਂ ਦਾ ਤੁਸੀਂ ਦੁਪੱਟਾ ਕਹੋਗੇ ਅਸੀਂ ਤੁਹਾਨੂੰ ਰੈਡੀ ਕਰਾ ਦਾਂਗੇ। ਕੰਮ ਦੀ ਸਫਾਈ ਦੇਖ ਸਕਦੇ ਹੋ ਤੁਸੀਂ, ਕਿੰਨਾ ਸੋਹਣਾ ਸਫਾਈ ਤੇ ਕੰਮ ਹੈ ਇਹ ਆਪਣਾ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਵੀ ਬਹੁਤ ਪਿਆਰਾ ਬਹੁਤ ਸੋਹਣਾ ਸੂਟ ਆ। ਦੇਖੋ, ਇਹ ਆਪਣਾ ਕੀ ਹੈ ਬਾਹਾਂ ਤੇ ਕੰਮ ਹੋਇਆ ਹੋਇਆ, ਨਾਲੇ ਆਪਣਾ ਕੀ ਹਿੱਪ ਤੇ, ਤੇ ਬਾਹਾਂ ਤੇ, ਹਿੱਪ ਤੇ ਤੇ ਸਲਵਾਰ ਦੀਆਂ ਮੂਰੀਆਂ ਤੇ ਕੰਮ ਹੋਇਆ ਹੋਇਆ ਇਹ। ਬਹੁਤ ਸੋਹਣਾ ਸੂਟ ਲੱਗ ਰਿਹਾ। ਦੇਖੋ, ਇਹ ਆਪਣਾ ਕੀ ਹੈ ਮੂਰੀਆਂ ਦਾ ਕੰਮ ਹੈ। ਬਹੁਤ ਸੋਹਣਾ ਸਫਾਈ ਤੇ ਕੰਮ ਆ। ਤੁਸੀਂ ਕੰਮ ਦੀ ਸਫਾਈ ਦੇ ਇਹਦੇ ਨਾਲ ਦੀ ਪਿੱਕ ਹੈ ਮੈਂ ਜਿਹੜੀ ਸਕਰੀਨ ਉੱਪਰ ਮੈਂਸ਼ਨ ਕਰਾਂਗੀ, ਤੁਹਾਨੂੰ ਪਤਾ ਚੱਲ ਜਾਏਗਾ ਵੀ ਕਿਸ ਤਰ੍ਹਾਂ ਇਹਦਾ ਵਰਕ ਆ, ਮਤਲਬ ਕਿੱਦਾਂ ਦਾ ਸੂਟ ਹੈ ਜਿਹੜਾ ਰੈਡੀ ਹੋ ਰਿਹਾ। ਇਹ ਦੇਖੋ, ਇਹਨਾਂ ਦੀਆਂ ਬਾਹਾਂ ਦਾ ਕੰਮ ਹੋ ਗਿਆ, ਮੂਰੀਆਂ ਤੇ ਵੀ ਆ, ਬਾਹਾਂ ਤੇ ਹੋ ਗਿਆ, ਤੇ ਆਹ ਆਪਣਾ ਕੀ ਹੈ ਹਿੱਪ ਕੋਲ ਆ ਜਾਏਗਾ ਇਹ ਡਿਜ਼ਾਈਨ ਆ ਜਿਹੜਾ। ਬਹੁਤ ਸੋਹਣਾ ਸੂਟ ਲੱਗ ਰਿਹਾ ਹੈ ਵੀ। ਤੁਹਾਨੂੰ ਜੇ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ 'ਚ ਹੋਏਗਾ। ਸਭ ਦੇ ਪ੍ਰਾਈਸ ਕੀ ਹੈ ਮੈਂ ਸਕਰੀਨ ਤੇ ਮੈਂਸ਼ਨ ਕਰਾਂਗੀ। ਕੀਵੀ ਸਿਲਕ ਆ, ਦੇਖੋ ਵੀ ਵਧੀਆ ਸਟੱਫ ਹੈ ਆਪਣਾ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਆਪਣਾ ਮਸਲੀਨ ਤੇ ਸੂਟ ਹੈ ਤੇ ਕੰਪਿਊਟਰਾਈਜ਼ ਹੈ ਕਿ ਵਰਕ ਹੋਇਆ ਹੋਇਆ ਹੈਗਾ। ਇਹ ਜੇ ਉਹਨੂੰ ਮਸ਼ੀਨ 'ਚ ਕਰਵਾਓਗੇ ਤਾਂ ਕੋਸਟਲੀ ਪਏਗਾ ਥੋੜਾ। ਤੇ ਇਹ ਦੇਖੋ, ਇਹ ਆਪਣਾ ਸੂਟ ਰੈਡੀ ਹੈ, ਤੁਸੀਂ ਇਹਨੂੰ ਵੀ ਬਾਏ ਕਰ ਸਕਦੇ ਹੋ। ਇਹ ਨੀਚੇ ਟੋਟਲੀ ਕੀ ਹੈ, ਘੇਰ ਦਾ ਕੰਮ ਹੋਇਆ, ਕੱਟ ਵਰਕ ਵਾਲਾ ਸਾਰਾ ਟੋਟਲੀ ਕੰਮ ਹੋਇਆ ਹੋਇਆ। ਇਹ ਤੁਹਾਨੂੰ ਜੋ ਪਸੰਦ ਆ ਰਿਹਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋ। ਅਗਰ ਤੁਹਾਨੂੰ ਮੇਰੀ ਅੱਜ ਦੀ ਜੋ ਵੀ ਮੈਂ ਨਿਊ ਕਲੈਕਸ਼ਨ ਲੈ ਕੇ ਤੁਹਾਨੂੰ ਵਧੀਆ ਲੱਗੀ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜੋ ਵੀ ਮੇਰੇ ਅੱਜ ਦੇ ਨਿਊ ਕਲੈਕਸ਼ਨ ਸੀ ਸੂਟਾਂ ਦੀ ਕਿਸ ਤਰ੍ਹਾਂ ਲੱਗੀ। Thank you.